ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਸਪ੍ਰੀਤ, ਰਣਜੀਤ ਜੁਐਲਰ ਭਾਦਸੋਂ ਤੋਂ। ਰਣਜੀਤ ਜੁਐਲਰ YouTube channel ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਨਾਲ ਵਾਈਟ ਰੀਅਲ ਮੋਤੀਆਂ ਦੇ ਲੌਕਟ ਟੌਪਸ ਲੈ ਕੇ ਹਾਜ਼ਰ ਹਾਂ ਜੀ। ਸੋ ਦੋਸਤੋ, ਕਾਫੀ ਡਿਮਾਂਡ ਸੀ ਕਿ ਵਾਈਟ ਪਰਲ ਦੇ ਵਿੱਚ ਕੋਈ ਲੌਕਟ ਟੌਪਸ ਬਣਾਓ, ਕਿਉਂਕਿ ਗਰਮੀਆਂ ਦਾ ਜੋ ਆਪਣਾ ਸਮਰ ਸੀਜ਼ਨ ਚੱਲ ਰਿਹਾ ਹੈ ਜੀ, ਇਸ ਦੇ ਵਿੱਚ ਲਾਈਟ ਕਲਰ ਕੰਬੀਨੇਸ਼ਨ ਦੀ ਜ਼ਿਆਦਾ ਡਿਮਾਂਡ ਆਉਂਦੀ ਹੈ। ਸੋ ਦੋਸਤੋ, ਸਾਰਿਆਂ ਦੇ ਮੱਦੇਨਜ਼ਰ ਰੱਖਦੇ ਹੋਏ ਆਪਾਂ ਤੁਹਾਡੇ ਨਾਲ ਇਹ ਲੈ ਕੇ ਹਾਜ਼ਰ ਹਾਂ ਜੀ ਵਾਈਟ ਪਰਲ ਦੇ ਵਿੱਚ ਲੌਕਟ ਟੌਪਸ। ਆਓ ਦੋਸਤੋ, ਇੱਕ ਝਾਤ ਵਾਈਟ ਪਰਲ ਦੇ ਉੱਪਰ ਹੋ ਜੇ। ਸੋ ਦਰਸ਼ਕੋ, ਆਪਾਂ ਤਿੰਨ ਡਿਜ਼ਾਈਨ ਤਿਆਰ ਕੀਤੇ ਨੇ ਜੀ ਵਾਈਟ ਪਰਲ ਲੌਕਟ ਟੌਪਸਾਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਤਿੰਨੋਂ ਹੀ ਡਿਜ਼ਾਈਨ ਰੈਗੂਲਰ ਵੀਅਰ ਔਰ ਪਾਰਟੀ ਵੀਅਰ, ਤੁਸੀਂ ਜਿੱਦਾਂ ਮਰਜ਼ੀ ਸੂਟੇਬਲ ਹੋ ਉਦਾਂ ਪਾ ਸਕਦੇ ਹੋ ਜੀ। ਬੜੇ ਹੀ ਸੋਹਣੇ ਡਿਜ਼ਾਈਨ ਰੈਡੀ ਹੋਏ ਨੇ। ਅਗਰ ਇਹ ਸਾਰੇ ਹੀ ਤਿੰਨੋਂ ਸੈੱਟਾਂ ਦੇ weight ਦੀ ਗੱਲ ਕਰੀਏ, ਅਲੱਗ-ਅਲੱਗ weight ਤੁਹਾਨੂੰ ਅਸੀਂ ਨੋਟ ਕਰਾਉਨੇ ਆ। ਸੋ ਫਸਟ ਵਾਲੇ ਜੋ ਤੁਸੀਂ ਦੇਖ ਰਹੇ ਹੋ ਸੈੱਟ ਨੂੰ, ਇਸ ਦਾ ਓਨਲੀ ਪੰਜ ਗ੍ਰਾਮ ਗੋਲਡ weight ਹੈ ਜੀ, ਆਲ ਸਟੋਨ ਲੈਸ ਨੇ ਜੀ। ਇਸ ਦੇ ਵਿੱਚ ਤੁਸੀਂ ਇਦਾਂ ਦੇ ਵਾਈਟ ਵਾਈਟ ਪਰਲ ਦੀ ਮਾਲਾ ਵੀ ਨਾਲ ਐਡ ਕਰ ਸਕਦੇ ਹੋ, ਲੌਕਟ ਦੇ ਨਾਲ ਗੋਲਡ ਚੇਨ ਵੀ ਯੂਜ਼ ਕਰ ਸਕਦੇ ਹੋ। ਇਸੇ ਤਰ੍ਹਾਂ ਹੀ ਇਹ ਵਾਲਾ ਜੋ ਤੁਹਾਨੂੰ ਦਿਖ ਰਿਹਾ ਹੈ ਵਾਈਟ ਪਰਲ ਸੈੱਟ, ਇਹ ਓਨਲੀ ਪੰਜ ਗ੍ਰਾਮ ਗੋਲਡ weight ਦੇ ਵਿੱਚ ਰੈਡੀ ਹੈ ਜੀ। ਆਲ ਸਟੋਨ ਲੈਸ ਨੇ ਜੀ। ਇਸ ਦੇ ਵਿੱਚ ਜੋ ਵੀ ਪਰਲ ਲੱਗੇ ਹੋਏ ਨੇ, ਸਾਰੇ ਹੀ ਰੀਅਲ ਪਰਲ ਦਾ ਵਰਕ ਹੋਇਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਇਸੇ ਤਰ੍ਹਾਂ ਹੀ ਆਪਾਂ ਜੋ ਆਪਣਾ ਟ੍ਰੈਂਡਿੰਗ ਸੈੱਟ ਹੈ ਜੀ ਵਾਈਟ ਪਰਲ ਦੇ ਵਿੱਚ, ਉਹ ਤੁਹਾਨੂੰ ਦਿਖਾ ਰਹੇ ਹਾਂ ਜੀ। ਤੁਸੀਂ ਪਹਿਲਾਂ ਵੀ ਇਸ ਦੀ ਵੀਡੀਓ ਦੇਖੀ ਹੋਣੀ ਸਾਡੇ ਇੰਸਟਾਗ੍ਰਾਮ ਪੇਜ ਉੱਪਰ, ਔਰ ਇਸ ਦਾ weight ਅੱਜ ਤੁਹਾਨੂੰ ਦੱਸ ਰਹੇ ਹਾਂ ਜੀ। ਆਲ ਸਟੋਨ ਲੈਸ ਕਰਕੇ ਦਸ ਗ੍ਰਾਮ ਗੋਲਡ weight ਦੇ ਵਿੱਚ ਰੈਡੀ ਹੈ ਜੀ। ਅਗਰ ਕਿਸੇ ਵੀ ਮੇਰੇ ਵੀਰ ਔਰ ਭੈਣ ਨੇ ਸਾਡੇ ਤੋਂ ਇਹ ਸੈੱਟ ਬਾਏ ਕਰਨੇ ਹੋਣ, ਤਾਂ ਇੱਕ ਵਾਰ ਰਣਜੀਤ ਜੁਐਲਰ ਵਾਲਿਆਂ ਨੂੰ ਜ਼ਰੂਰ ਯਾਦ ਕਰੋ। ਤੁਹਾਡਾ ਕੋਈ ਵੀ ਵਾਈਟ ਪਰਲ ਦੇ ਵਿੱਚ ਡਿਜ਼ਾਈਨ ਤੁਹਾਡੇ ਫੋਨ ਦੇ ਵਿੱਚ ਹੋਵੇ, ਉਹ ਵੀ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਬਾਕੀ ਇਹ ਸਾਡੇ ਕੋਲ ਤਿੰਨੋਂ ਸੈੱਟ ਅਵੇਲੇਬਲ ਨੇ। ਕਿਸੇ ਨੇ ਵੀ ਹੁਣੇ ਹੋਲਡ ਕਰਨਾ ਹੈ ਜਾਂ ਬਾਏ ਕਰਨਾ ਹੈ, ਆਨਲਾਈਨ ਘਰ ਬੈਠੇ ਵੀ ਮੰਗਵਾ ਸਕਦੇ ਹੋ ਜੀ। ਸਾਡੀ ਹੋਮ ਡਿਲੀਵਰੀ ਅਵੇਲੇਬਲ ਹੈ ਜੀ। ਬਾਕੀ ਤੁਸੀਂ ਸਾਡੇ ਚੈਨਲ ਨੂੰ ਬਹੁਤ ਹੀ ਪਿਆਰ ਦੇ ਰਹੇ ਹੋ। ਜਿਨ੍ਹਾਂ ਨੇ ਵੀ ਹਲੇ ਤੱਕ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਸੋ ਜਲਦੀ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪ ਜੀ ਦੇ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਾਡੇ ਡਿਜ਼ਾਈਨਿੰਗ ਨੂੰ ਇੰਨਾ ਪਿਆਰ ਦੇ ਰਹੇ ਹੋ। ਰਣਜੀਤ ਜੁਐਲਰ ਸਮੁੱਚੀ ਟੀਮ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।